ਚੱਕ ਲਿਆ ਨਾ?
ਚੱਲ ਚੱਲ ਚੱਲ।
ਚੱਲ ਲੈ ਚੱਲ, ਦਵਾ ਦਵਾ ਆਪਾਂ ਨਾ ਬਣਾ ਕੇ ਪੂੜੇ ਇੱਥੇ ਜੇ ਨਾ ਧਰ ਲਈ ਕੰਧ ਨਾ।
ਲੱਕ ਇੱਥੇ ਧਰ ਲਾ, ਇੱਥੇ ਧਰ ਲਾ, ਧਰ ਲਾ ਧਰ।
ਨਹੀਂ, ਓਲੇ ਧਰਾਂਗੇ ਇੱਥੇ ਤਾਂ ਉਹਨਾਂ ਨੂੰ ਪਤਾ ਲੱਗ ਜੂ।
ਚੰਗਾ ਫਿਰ ਉੱਥੇ ਧਰ ਲਾ, ਫਿਰ ਉੱਥੇ ਧਰ ਲਾ।
ਇੱਧਰ ਆ ਜਾ, ਇੱਥੇ ਹੀ ਧਰਾ ਲਾ।
ਚੰਗਾ ਫਿਰ ਹਰਪ੍ਰੀਤ ਇਹ ਇੱਕ।
ਬੋਝ ਕੇ ਬੋਝ ਕੇ। ਆਏ ਹਾਏ ਬੇਬੇ, ਤੈਨੂੰ ਆਉਂਦੇ ਆ ਪੂੜੇ ਬਣਾਉਣੇ?
ਹਾਂ ਹਾਂ, ਬਣਾ ਲੈਣੀ ਆ ਮੈਂ ਤਾਂ।
ਮੈਥੋਂ ਤਾਂ ਮੋਟੇ ਵਾਲੇ ਬਣਦੇ, ਪਤਲੇ ਨਹੀਂ ਬਣਦੇ।
ਨਾ ਨਾ, ਮੈਂ ਤਾਂ ਵਧੀਆ, ਮੈਂ ਪਤਲੇ ਪਤਲੇ ਬਾਹਲੇ ਸੋਹਣੇ ਬਣਾਉਂਗੀ। ਨਾ ਤੂੰ ਮੈਨੂੰ ਐਂ ਦੱਸ ਹੁਣ, ਤੂੰ ਆਪਾਂ ਗੱਤੇ ਨਾਲ ਉਹ ਕਰਾਂਗੇ, ਆਟਾ ਢਾਲਾਂਗੇ ਕਿ ਮੈਂ ਆਪਾਂ ਬੋਹੜ ਦੇ ਪੱਤੇ ਲਈਏ?
ਬੇਬੇ, ਪੁਰਾਣਾ ਰਿਵਾਜ ਵਰਤਾਂਗੇ ਆਪਾਂ ਤਾਂ, ਗੱਤੇ 'ਚ ਤਾਂ ਸੌ ਮਿਲਾਵਟ ਹੁੰਦੀ ਏ, ਅਗਲਾ ਗੱਤਾ ਤਾਂ ਮਾਰ ਦਿੰਦਾ ਉੱਤੇ ਉੱਤੇ ਤਾਂ ਲੱਗਦੀ ਆਟੇ ਦੇ।
ਹਾਂ, ਬੋ ਉੱਤੇ ਲੱਗਦਾ। ਹਾਂ, ਤੇ ਮੈਂ
ਤੇ ਜਿਹੜਾ ਇਹ ਪਿੱਪਲ ਦੇ ਪੱਤੇ ਹੁੰਦੇ ਆ, ਹਰੇ ਹਰੇ ਹੁੰਦੇ ਆ, ਹਰੇ ਹਰੇ ਤੋੜ ਕੇ ਲਈ।
ਹਾਂ, ਹਰੇ ਹਰੇ ਬਾਹਲੇ ਸੋਹਣੇ ਲੱਗਦੇ ਨੇ ਮੈਨੂੰ ਤਾਂ ਉਹ।
ਹਾਂ, ਉਹ ਤਾਂ ਪਿੱਪਲ ਦੇ ਪੱਤਿਆਂ ਨਾਲ ਪੂੜੇ ਬਣਾਉਣੇ, ਤਾਂ ਹੀ ਤਾਂ ਪਿੱਪਲ ਦੇ ਪੱਤਿਆਂ ਵਰਗੇ ਪੂੜੇ ਹੁੰਦੇ ਆ।
ਹਾਂ, ਕਦੋਂ ਮੈਂ ਉਧਰ ਜਾਂਦੀ ਆ ਨਾ ਤੇ ਮੈਂ ਪਿੱਪਲ ਕੰਨੀ ਨਿਗਾਹ ਮਾਰਦੀ ਆ ਵੀ ਇਹਨਾਂ ਨਾਲ ਤਾਂ ਪੂੜੇ ਪਕਾਉਣੇ ਹੋਣ।
ਹਾਂ ਹਾਂ,
ਅੱਜ ਬਸ ਪੈ ਗਿਆ ਮੀਂਹ।
ਚੱਲ ਐਂ ਕਰ, ਤੂੰ ਲਿਆ ਭੱਜ ਕੇ ਪਿੱਪਲ ਦੇ ਪੱਤੇ ਲਿਆ, ਮੈਂ ਇੰਨੇ ਲੱਕੜਾਂ ਲੁੱਕੜਾਂ ਲਿਆ ਕੇ ਧਰਦੀ।